ਭਰਾਵੋ, ਅੱਜ ਜਿਹੜਾ Punjab Bandh ਹੋ ਰਿਹਾ ਹੈਗਾ, ਤੁਹਾਨੂੰ ਦਿਖ ਹੀ ਰਿਹਾ ਹੋਏਗਾ ਕਿ ਇਹ ਪੂਰੀ ਤਰ੍ਹਾਂ ਫੇਲ ਹੈਗਾ। ਵੈਸੇ ਤਾਂ ਉੱਥੇ ਬੰਦ ਦਾ ਕੋਈ ਅਸਰ ਨਹੀਂ ਲੱਗ ਰਿਹਾ ਹੈਗਾ ਪੰਜਾਬ ਦੇ ਵਿੱਚ। ਮੈਂ ਤਾਂ ਕਹਿਣਾ ਹੈਗਾ ਵਾਂ, ਜੇਕਰ ਉੱਥੇ ਇਹ ਕਿਸੇ ਚਿੜੀ ਨੂੰ ਵੀ ਨਾ ਉੜਨ ਦਿੰਦੇ, ਇੰਨੀ ਲੈਵਲ ਦਾ ਜੇਕਰ ਵੀ ਬੰਦ ਹੋ ਜਾਂਦਾ ਤਾਂ ਵੀ ਉਹਨੂੰ ਫੇਲ ਹੀ ਮੰਨਿਆ ਜਾਏਗਾ। ਉਹ ਕਿਉਂ? ਕਿਉਂਕਿ ਉਸ ਬੰਦ ਦਾ ਜਿਹੜਾ ਇਹਨਾਂ ਦੀਆਂ ਡਿਮਾਂਡਸ ਹੈਗੀਆਂ ਕਿਸਾਨਾਂ ਦੀਆਂ, ਉਹਨਾਂ ਦੇ ਉੱਤੇ ਇਹੋ ਜਿਹੇ ਬੰਦ ਦਾ ਜਾਂ ਰੇਲਾਂ ਰੋਕਣ ਦਾ ਜਾਂ ਹੋਰ ਇਹੋ ਜਿਹੇ ਪੁਤਲੇ ਫੂਕਣ ਦਾ, ਮੋਦੀ ਜਾਂ ਉਹਦੇ ਸਰਕਾਰ ਦੇ ਪੁਤਲੇ ਫੂਕਣ ਦਾ ਕੋਈ ਅਸਰ ਨਹੀਂ ਹੈਗਾ ਡਿਮਾਂਡਸ ਦੇ ਉੱਤੇ। ਤਾਂ ਉਹ ਹਰ ਤਰੀਕੇ ਦੇ ਨਾਲ ਫੇਲ ਹੈ, ਪੂਰੀ ਤਰ੍ਹਾਂ ਦੇ ਨਾਲ ਉਹ ਫੇਲ ਹੈਗਾ। ਜਿਹੜਾ ਇਹ ਬੰਦ ਹੈਗਾ, ਬੰਦ ਹੈਗਾ ਜਾਂ ਜੋ ਵੀ ਇਹ ਹੋਰ ਕਰ ਰਹੇ ਹੈਗੇ, ਉੱਥੇ ਰੇਲਾਂ ਰੋਕ ਰਹੇ ਹੈਗੇ ਆ ਜਾਂ ਪੁਤਲੇ ਫੂਕ ਰਹੇ ਹੈਗੇ ਆ ਜਾਂ ਇਹ ਲੋਕਾਂ ਦੀਆਂ ਦੁਕਾਨਾਂ ਜਾਂ ਦਫ਼ਤਰ ਬੰਦ ਕਰਵਾ ਰਹੇ ਹੈਗੇ ਆ, ਇਹ ਪੂਰੀ ਤਰ੍ਹਾਂ ਦੇ ਨਾਲ ਇੱਕ ਬਹੁਤ ਹੀ ਫਜ਼ੂਲ ਦੀ ਐਕਟੀਵਿਟੀ ਉੱਥੇ ਕਰ ਰਹੇ ਹੈਗੇ ਆ, ਕਿਉਂਕਿ ਇਹਦੇ ਨਾਲ ਉਹ ਆਪਣੀਆਂ ਜਿਹੜੀਆਂ ਮੇਨ ਡਿਮਾਂਡਸ ਹੈਗੀਆਂ MSP ਔਰ ਜਿਹੜੀਆਂ 12 ਹੋਰ ਡਿਮਾਂਡਸ ਹੈਗੀਆਂ, ਉਹਨਾਂ ਨੂੰ ਬਿਲਕੁਲ ਭੁੱਲ ਗਏ ਆ ਇਹ Pandher ਤੇ ਡੱਲੇਵਾਲ। ਬਾਕੀ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ SKM ਦੇ ਵਿੱਚ, ਉਹ ਤਾਂ ਬਿਲਕੁਲ ਪੈਸਿਵ ਹੈਗੀਆਂ। ਪੈਸਿਵ ਦਾ ਮਤਲਬ ਉਹ ਬਿਲਕੁਲ ਹੀ ਕਿਸੇ ਚੀਜ਼ 'ਚ ਇੰਟਰਸਟ ਨਹੀਂ ਲੈ ਰਹੇ ਹੈਗੇ, ਉਹ ਰਜਾਈਆਂ ਕਰਕੇ ਆਪਣੇ ਘਰਾਂ ਦੇ ਵਿੱਚ ਸੁੱਤੇ ਹੋਏ ਆ। ਇਹ Pandher ਤੇ ਡੱਲੇਵਾਲ ਹੈ ਸਿਰਫ ਇਹ 12 13 ਕਿੰਨੇ 11 ਮਹੀਨੇ ਹੋ ਗਏ ਆ, ਇਹ ਸਿਰਫ ਫਰਵਰੀ ਤੋਂ ਉੱਥੇ ਖਨੌਰੀ ਔਰ ਸ਼ੰਭੂ ਬਾਰਡਰ ਦੇ ਉੱਤੇ ਇਹ ਪ੍ਰੋਟੈਸਟ ਕਰ ਰਹੇ ਹੈਗੇ ਆ। ਪਰ ਇਹਨਾਂ ਦਾ ਜਿਹੜਾ ਪ੍ਰੋਟੈਸਟ ਕਰਨ ਦਾ ਤਰੀਕਾ ਹੈਗਾ, ਉਹ ਬਿਲਕੁਲ ਹੀ ਬੇਕਾਰ ਹੈ, ਉਹਦੇ ਨਾਲ ਕੁਝ ਵੀ ਹਾਸਲ ਹੋਣ ਵਾਲਾ ਨਹੀਂ ਹੈਗਾ। ਇਹ ਤੁਸੀਂ ਦੇਖੋ, ਇਹ ਬੰਦ ਕਹਿ ਕੇ ਜਾਂ ਪੁਤਲੇ ਫੂਕਣ ਕਹਿ ਕੇ ਜਾਂ ਰੇਲਾਂ ਦੇ ਉਹ ਟਰੈਕ ਦੇ ਉੱਤੇ ਬਹਿ ਕੇ ਇਹ ਪੂਰਾ ਉਹ ਜਿਹੜਾ ਦਿੱਲੀ ਜਾਣ ਵਾਲਾ ਪ੍ਰੋਗਰਾਮ ਸੀ, ਉਹਨੂੰ ਬਿਲਕੁਲ ਭੁੱਲ ਗਏ ਹੈਗੇ ਆ। ਉਹ ਮਰਜੀਵੜੇ ਕਿੱਥੇ ਗਏ ਆ ਜਿਹੜੇ 100-100 ਦਾ ਜੱਥਾ ਇਹ ਭੇਜਦੇ ਸੀ ਅੱਗੇ ਹਰਿਆਣਾ ਦੇ, ਉਹ ਜਿੱਥੇ ਬੈਰੀਕੇਡਸ ਲੱਗੇ ਹੋਏ ਆ, ਉਹ ਬਿਲਕੁਲ ਹੀ ਭੁੱਲ ਗਏ ਆ। ਹੁਣ Pandher ਜਿਹੜਾ ਹੈਗਾ ਹੈ, ਕਹੀ ਜਾ ਰਿਹਾ ਹੈਗਾ ਕਿ ਅਸੀਂ ਪੰਜਾਬ ਦੇ ਵਿੱਚ ਹੀ ਬੰਦ ਕਰਨਾ ਹੈ, ਔਰ ਡੱਲੇਵਾਲ ਨੂੰ ਇਹਨਾਂ ਨੇ ਰਜਾਈ ਕਰਕੇ ਸਲਵਾ ਦਿੱਤਾ ਹੈਗਾ। ਔਰ ਡੱਲੇਵਾਲ ਨੇ ਤਾਂ ਬੜਾ ਆਸਾਨ ਰਸਤਾ ਚੁਣਿਆ ਹੋਇਆ ਕਿ ਉਹ ਰਜਾਈ ਕਰਕੇ ਸੁੱਤਾ ਹੋਇਆ, ਠੰਡ ਵੈਸੇ ਵੀ ਬੜੀ ਹੈਗੀ ਹੈ, ਲੋਕੀ ਆਪਣੇ ਘਰਾਂ ਚੋਂ ਨਹੀਂ ਬਾਹਰ ਨਿਕਲ ਸਕਦੇ, ਉਹ ਰਜਾਈ ਕਰਕੇ ਸੁੱਤਾ ਹੋਇਆ। ਔਰ ਇਹ ਸਾਰੇ ਜਿਹੜਾ ਕਿਸਾਨਾਂ ਦਾ ਜਿਹੜਾ ਇੱਕ ਓਵਰਆਲ ਆਬਜੈਕਟਿਵ ਹੈਗਾ ਇਹਨਾਂ ਨੂੰ ਆਪਣੀ ਡਿਮਾਂਡਸ ਪੂਰਾ ਕਰਨ ਦਾ, ਦੋਨੋਂ ਹੀ ਉਹਨੂੰ ਫੇਲ ਕਰ ਰਹੇ ਹੈਗੇ। SKM ਵਾਲੇ ਜਿਹੜੇ ਹੈਗੇ ਆ, ਉਹ ਲਾਲਚੀ ਹੈਗੇ ਆ, ਜਿਹੜੇ ਇਲੈਕਸ਼ਨਾਂ ਲੜਦੇ ਹੈਗੇ ਆ। ਉਹਨਾਂ ਨੇ ਤਾਂ ਹੋਰ 5-7 ਮਹੀਨੇ ਬਾਅਦ ਇਲੈਕਸ਼ਨਾਂ 27 ਵਾਲੀਆਂ ਆਉਣ ਵਾਲੀਆਂ ਪੰਜਾਬ 'ਚ, ਉਹਨਾਂ ਨੇ ਫਿਰ ਆਪਣੀ ਕੰਪੇਨ ਕਰਨੀ ਸ਼ੁਰੂ ਕਰ ਦੇਣੀ ਹੈ। ਜੇਕਰ ਉਹਨਾਂ ਨੂੰ ਮਿਲਾਇਆ ਵੀ ਹੈ ਨਾ ਦੇ ਨਾਲ, Pandher ਔਰ ਡੱਲੇਵਾਲ ਦੇ ਨਾਲ, ਉਹ ਫਿਰ ਵਿੱਚੋਂ ਭੱਜ ਜਾਣਗੇ, ਜਿਸ ਤਰ੍ਹਾਂ ਦਿੱਲੀ ਵਿੱਚੋਂ ਭੱਜ ਗਏ ਸੀ ਉਹ 21 ਦੇ ਵਿੱਚ।
ਤਾਂ ਇਹ ਜਿਹੜਾ ਹੈਗਾ ਹੁਣ ਪ੍ਰੋਟੈਸਟ ਬਿਲਕੁਲ ਫੇਲ ਹੈਗਾ। ਔਰ ਇਹ ਦੇਖੋ ਤੁਸੀਂ, ਪੰਜਾਬ ਦੇ ਵਿੱਚ ਜੋ ਮਰਜ਼ੀ ਕਰਦੇ ਰਹੋ, ਉਹਦਾ ਫਾਇਦਾ ਕੀ ਹੈਗਾ? Pandher ਔਰ ਡੱਲੇਵਾਲ ਬਾਰ-ਬਾਰ ਕਹਿ ਰਹੇ ਹੈਗੇ ਆ ਕਿ ਸਾਡੀ ਨਾ ਤਾਂ ਪੰਜਾਬ ਨਾਲ ਲੜਾਈ ਹੈ, ਨਾ ਹਰਿਆਣਾ ਸਰਕਾਰ ਨਾਲ ਲੜਾਈ ਹੈਗੀ, ਸਾਡੀ ਲੜਾਈ ਹੈਗੀ ਹੈ ਦਿੱਲੀ ਵਾਲੀ ਮੋਦੀ ਸਰਕਾਰ ਦੇ ਨਾਲ। ਜੇ ਮੋਦੀ ਸਰਕਾਰ ਦੇ ਨਾਲ ਲੜਾਈ ਹੈਗੀ ਹੈ ਤਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਕਰਨ ਦਾ ਕੀ ਫਾਇਦਾ ਹੈਗਾ, ਬੰਦ ਕਰਨ ਦਾ? ਤੁਸੀਂ ਦਿੱਲੀ ਆ ਕੇ ਬੰਦ ਕਰਕੇ ਦਿਖਾਓ। ਇਹ Pandher ਜਿਹੜਾ ਹੈਗਾ ਹੁਣ ਇਹ ਕਹਿ ਰਿਹਾ ਕਿ ਸਾਰਾ ਹਿੰਦੁਸਤਾਨ ਦੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਜਾਂ 140 ਕਰੋੜ ਲੋਕ ਹੈਗੇ ਆ, ਇਹਨਾਂ ਨੂੰ ਸਪੋਰਟ ਕਰ ਰਹੇ ਹੈਗੇ ਆ। ਤੁਸੀਂ ਜ਼ਰੂਰੀ ਥੋੜ੍ਹਾ ਦਿੱਲੀ ਜਾਣਾ। ਤੁਸੀਂ ਜੇਕਰ ਸੱਚ ਬੋਲ ਰਹੇ ਹੋ, ਇਸ ਤਾਂ Pandher ਬਹੁਤ ਝੂਠ ਬੋਲ ਰਿਹਾ ਹੈਗਾ, ਇਹਦੇ ਨਾਲ ਕੋਈ ਵੀ ਨਹੀਂ ਹੈਗਾ। ਇਹ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਔਰ ਖਨੌਰੀ ਦੇ ਉੱਤੇ ਵੀ ਜਿੰਨੇ ਕੁ ਬੰਦੇ ਆਉਂਦੇ ਹੈਗੇ ਆ, ਇੰਨੇ ਤੋਂ ਜ਼ਿਆਦਾ ਬੰਦੇ ਤਾਂ ਇੱਕ ਵਿਆਹ ਦੇ ਉੱਤੇ ਪੰਜਾਬ ਦੇ ਵਿੱਚ ਇਕੱਠੇ ਹੋ ਜਾਂਦੇ ਹੈਗੇ ਆ। ਅੰਦੋਲਨ ਕਿਸ ਚੀਜ਼ ਦਾ ਹੈਗਾ? ਇਹ 200-400 ਬੰਦਿਆਂ ਨੂੰ ਲੈ ਕੇ ਮੋਦੀ ਇਹਨਾਂ ਦੀ ਇੱਥੇ ਬੈਠਿਆਂ ਦੀ ਗੱਲ ਕਿਉਂ ਸੁਣੇਗਾ? ਬਿਲਕੁਲ ਵੀ ਨਹੀਂ ਸੁਣਨੀ ਚਾਹੀਦੀ ਉਹਨੂੰ। ਇਹ ਕਹੀ ਜਾ ਰਿਹਾ ਕਿ ਮੋਦੀ ਹਮਾਰੇ ਸਾਥ ਬਾਤ ਕਿਉਂ ਨਹੀਂ ਕਰਤਾ, ਮੋਦੀ ਹਮਾਰੇ ਸਾਥ ਬਾਤ ਕਿਉਂ ਨਹੀਂ ਕਰਤਾ। ਹਰ ਰੋਜ਼ ਇਸ ਤਰ੍ਹਾਂ ਤਾਂ 200 ਬੰਦੇ ਕਿਧਰੇ ਹੋਰ ਇਕੱਠੇ ਹੋ ਜਾਣਗੇ, ਉਹ ਕਹਿਣਗੇ ਮੋਦੀ ਸਾਡੇ ਨਾਲ ਗੱਲ ਕਰੇ। ਫਿਰ 200 ਬੰਦੇ ਕਿਸੇ ਹੋਰ ਸਟੇਟ ਦੇ ਵਿੱਚ ਇਕੱਠੇ ਹੋ ਜਾਣਗੇ, ਕਹਿਣਗੇ ਮੋਦੀ ਸਾਡੇ ਨਾਲ ਗੱਲ ਕਰੇ। ਮੋਦੀ ਕਿਉਂ ਗੱਲ ਕਰੇਗਾ? ਵਿਹਲਾ ਬੈਠਾ ਮੋਦੀ ਤੁਹਾਡੇ 200-200 ਬੰਦਿਆਂ ਦੇ ਨਾਲ ਗੱਲ ਕਰੀ ਜਾਏ। ਤੁਸੀਂ ਇਹਨੂੰ ਆਪਣੇ ਪ੍ਰੋਟੈਸਟ ਨੂੰ, ਜਿਹੜਾ ਅੰਦੋਲਨ ਹੋ ਰਿਹਾ, ਇਹਨੂੰ ਸਟਰੋਂਗ ਕਰੋ ਤਾਂ ਕਿ ਮੋਦੀ ਤੁਹਾਡੇ ਨਾਲ ਗੱਲ ਕਰਨ ਵਾਸਤੇ ਮਜਬੂਰ ਹੋਏ। ਹੁਣ ਤੁਹਾਡੇ ਕਹਿਣ ਦੇ ਨਾਲ ਮਾਈਕ ਦੇ ਉੱਤੇ ਫੜ ਕੇ ਮੋਦੀ ਹਮਾਰੇ ਸਾਥ ਬਾਤ ਕਰੇ, ਮੋਦੀ ਸਾਡੇ ਨਾਲ ਗੱਲ ਕਰੇ, ਤਾਂ ਮੋਦੀ ਗੱਲ ਕਰ ਲੇਗਾ ਇਸ ਤਰ੍ਹਾਂ? ਤਾਂ ਇਹ ਜਿਹੜਾ ਹੈਗਾ ਕਿਸਾਨ ਜਿਹੜੇ ਹੈਗੇ ਆ, ਬਿਲਕੁਲ ਝੂਠ ਬੋਲ ਰਿਹਾ Pandher. ਔਰ ਜੇਕਰ ਇਹ ਮੰਨ ਰਿਹਾ ਹੈਗਾ ਕਿ ਸਾਡੇ ਨਾਲ ਸਾਰੇ ਹਿੰਦੁਸਤਾਨ ਦੇ ਜਿਹੜੀਆਂ ਫਾਰਮਰ ਆਰਗੇਨਾਈਜੇਸ਼ਨਸ ਹੈਗੀਆਂ ਜੁੜੀਆਂ ਹੋਈਆਂ, ਤਾਂ ਤੁਸੀਂ ਥੋੜ੍ਹਾ ਜ਼ਰੂਰੀ ਜਾਣਾ ਹੈਗਾ ਉੱਥੇ ਦਿੱਲੀ। ਉੱਥੋਂ ਤਾਮਿਲਨਾਡੂ ਵਾਲਿਆਂ ਨੂੰ ਕਹੋ, ਬਿਹਾਰ ਵਾਲਿਆਂ ਨੂੰ ਕਹੋ, ਮਹਾਰਾਸ਼ਟਰ ਵਾਲਿਆਂ ਨੂੰ ਕਹੋ, ਕੇਰਲਾ ਵਾਲਿਆਂ ਨੂੰ ਕਹੋ ਕਿ ਤੁਸੀਂ ਉੱਧਰੋਂ ਆ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰਨਾ ਸ਼ੁਰੂ ਕਰੋ। ਜੇ ਸੱਚ ਬੋਲ ਰਿਹਾ, ਸੱਚ ਤਾਂ ਬੋਲ ਨਹੀਂ ਰਿਹਾ। ਜੇਕਰ ਇਹ ਸੱਚ ਬੋਲ ਰਿਹਾ ਤਾਂ ਉਹਨਾਂ ਨੂੰ ਕਹੇ, ਸਾਰੀ ਜਗ੍ਹਾ ਤੇ ਥੋੜ੍ਹਾ ਹੈ। ਤਾਂ ਹਰਿਆਣੇ ਨੇ ਆਪਣਾ ਉੱਥੇ ਬਾਰਡਰ ਬੰਦ ਕੀਤਾ ਨਾ ਸ਼ੰਭੂ ਬਾਰਡਰ ਤੋਂ ਜਾਣ ਵਾਸਤੇ। ਬਾਕੀ ਜਿਹੜੇ ਮਹਾਰਾਸ਼ਟਰ ਤੋਂ ਆਉਣਗੇ, ਬਿਹਾਰ ਤੋਂ ਆਉਣਗੇ, ਤਾਮਿਲਨਾਡੂ ਤੋਂ ਆਉਣਗੇ, ਕੇਰਲਾ ਤੋਂ ਆਉਣਗੇ ਜਾਂ ਹੋਰ ਕਿਸੇ ਸਟੇਟ ਤੋਂ ਉੱਥੋਂ ਆਉਣਗੇ, ਉਹਨਾਂ ਦੇ ਬਾਰਡਰ ਥੋੜ੍ਹਾ ਬੰਦ ਹੈ। ਉਹਨਾਂ ਨੂੰ ਕਹੋ, ਜੇਕਰ ਤੁਹਾਡੇ ਨਾਲ ਹੈਗੇ ਉਹ, ਉਹਨਾਂ ਨੂੰ ਕਹੋ ਕਿ ਤੁਸੀਂ ਦਿੱਲੀ ਆ ਕੇ ਪ੍ਰੋਟੈਸਟ ਸ਼ੁਰੂ ਕਰੋ, ਰਾਮਲੀਲਾ ਮੈਦਾਨ ਦੇ ਵਿੱਚ ਬੈਠੋ ਜਾਂ ਜੰਤਰ ਮੰਤਰ ਦੇ ਉੱਤੇ ਆ ਕੇ ਬੈਠੋ। ਹੋਰ ਨਹੀਂ ਕੁਛ ਤਾਂ ਦਿੱਲੀ ਦੀਆਂ ਬਾਰਡਰਸ ਦੇ ਉੱਤੇ, ਆਊਟਸਕਰਟਸ ਦੇ ਉੱਤੇ ਆ ਕੇ ਬੈਠੋ। ਔਰ ਇਹ ਇਸ ਲਈ ਮੈਂ ਕਹਿ ਰਿਹਾ ਹੈਗਾ ਵਾਂ ਕਿ Pandher ਤੇ ਡੱਲੇਵਾਲ ਸ਼ੁਰੂ ਤੋਂ ਹੀ, ਮੈਂ ਤਾਂ ਵੈਸੇ ਤਾਂ 2020 ਤੋਂ ਲਿਖ ਰਿਹਾ ਕਿਸਾਨ ਅੰਦੋਲਨ ਦੇ ਉੱਤੇ ਐਕਸਟੈਂਸਿਵਲੀ ਐਜ਼ ਅ ਜਰਨਲਿਸਟ, ਲੇਕਿਨ ਮੈਂ ਪਿਛਲੇ ਜਿਹੜੇ 11 ਮਹੀਨੇ ਹੈਗੇ ਫੈਬਰੂਰੀ ਦੇ, ਤੁਸੀਂ ਮੇਰੀਆਂ ਉਸ ਵੇਲੇ ਦੀਆਂ ਵੀਡੀਓ ਦੇਖੋ, ਇਹਦੇ ਉੱਤੇ ਮੈਂ ਕਹਿ ਰਿਹਾ ਹੈਗਾ ਵਾਂ ਕਿ ਇਹ ਜਿਹੜੇ Pandher ਔਰ ਡੱਲੇਵਾਲ ਦੇ ਉੱਤੇ ਕਦੀ ਵਿਸ਼ਵਾਸ ਨਾ ਕਰਨਾ।
ਡੱਲੇਵਾਲ ਦਾ ਤਾਂ ਲੋਕਾਂ ਨੂੰ ਇਹ ਵੀ ਸ਼ੱਕ ਹੈਗਾ ਕਿ ਉਹ ਵਾਕਈ ਭੁੱਖ ਹੜਤਾਲ ਕਰ ਰਿਹਾ ਕਿ ਨਹੀਂ ਕਰ ਰਿਹਾ ਹੈਗਾ। ਤੁਸੀਂ ਇਹ ਦੇਖਿਆ ਹੋਵੇਗਾ ਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਉਹਦੀਆਂ ਰਿਪੋਰਟਾਂ ਸਾਨੂੰ ਦਿਖਾਓ, ਔਰ ਐਸੀ ਲਈ ਉਹਨੂੰ ਕਿਸੇ ਸਰਕਾਰੀ ਹਸਪਤਾਲ ਵਾਲਿਆਂ ਨੂੰ ਚੈੱਕ ਨਹੀਂ ਕਰਨ ਦੇ ਰਹੇ ਹੈਗੇ ਕਿ ਉਹ ਸਭ ਨੂੰ ਸ਼ੱਕ ਹੈਗਾ ਕਿ ਉਹ ਅਸਲੀ ਭੁੱਖ ਹੜਤਾਲ ਹੈ ਨਹੀਂ ਹੈ। ਤਾਂ ਇਸ ਲਈ ਇਹਨੂੰ ਟਰਾਂਸਪੇਰੈਂਟ ਰੱਖੋ। ਜਿੰਨਾ ਇਹਨੂੰ ਪਾਰਦਰਸ਼ੀ ਯਾਨੀ ਕਿ ਓਨੈਸਟਲੀ, ਇਮਾਨਦਾਰੀ ਦੇ ਨਾਲ ਰੱਖੋਗੇ, ਓਨਾ ਹੀ ਇਸ ਅੰਦੋਲਨ ਨੂੰ ਫਾਇਦਾ ਹੋਏਗਾ। ਤੁਸੀਂ ਛੁਪਾਓ ਕੁਛ ਨਾ। ਇੱਕ ਤੁਸੀਂ ਡਾਕਟਰ ਮਿਲਾਇਆ ਹੋਇਆ ਨਾਲ ਜਿਹੜਾ ਇਹਨੂੰ ਲੀਡ ਕਰ ਰਿਹਾ ਹੈਗਾ, ਉਹ ਤਾਂ ਇਲੈਕਸ਼ਨਾਂ ਦੇ ਵਿੱਚ ਕੈਂਪੇਨਿੰਗ ਕਰਦਾ ਸੀ। ਤੁਸੀਂ ਇਲੈਕਸ਼ਨ ਵਾਲੇ ਜਿਹੜੇ ਗਏ ਸੀ ਕਿਸਾਨ, ਉਹਨਾਂ ਨੂੰ ਤਾਂ ਆਪਣੇ ਨਾਲ ਅਲੱਗ ਕਰਤਾ। ਇਹ ਜਿਹੜਾ ਡਾਕਟਰ ਹੈਗਾ, ਇਹਨੂੰ ਹਾਲੇ ਵੀ ਮਿਲਾਇਆ ਹੋਇਆ ਤੁਸੀਂ ਆਪਣੇ ਨਾਲ, ਜਿਹੜਾ ਇਲੈਕਸ਼ਨਾਂ ਦੀ ਕੈਂਪੇਨ ਕਰਦਾ ਸੀ। ਤਾਂ ਇਹਨੂੰ ਤੁਸੀਂ ਇੱਕ ਇੰਟੀਗ੍ਰਿਟੀ ਦੇ ਨਾਲ ਕੈਂਪੇਨ ਨੂੰ ਚਲਾਓ, ਤਾਂ ਹੀ ਇਹ ਸਕਸੈਸਫੁਲ ਹੋਣ ਦਾ ਇਹਦਾ ਚਾਂਸ ਹੈਗਾ। ਸੱਚਾਈ ਦੇ ਨਾਲ ਚਲਾਓ, ਜਿੰਨੀ ਸੱਚਾਈ ਰੱਖੋਗੇ ਓਨਾ ਹੀ ਚੰਗਾ ਹੈਗਾ। ਔਰ ਇਹ ਜਿਹੜੇ Bhagwant Mann ਨੂੰ ਕੋਈ ਫਰਕ ਨਹੀਂ ਪੈਂਦਾ Punjab Bandh, ਤੁਸੀਂ ਪੰਜਾਬ ਵੈਸੇ ਹੀ ਬੰਦ ਹੈ, ਉੱਥੇ ਨਾ ਤਾਂ ਕੋਈ ਦਫ਼ਤਰ ਚੱਲ ਰਿਹਾ ਹੈਗਾ, ਹਰ ਰੋਜ਼ ਹਰੇਕ ਜਗ੍ਹਾ ਦੇ ਉੱਤੇ ਸਟ੍ਰਾਈਕ ਹੋ ਰਹੀ ਹੈ ਕਿ ਕਦੇ ਟੀਚਰ ਟੈਂਕੀਆਂ ਦੇ ਉੱਤੇ ਚੜ੍ਹੇ ਹੋਏ ਹੈ, ਕਦੇ ਕਿਸਾਨ ਹਰੇਕ ਜਗ੍ਹਾ ਤੇ ਉਹਦੇ ਘਰ ਦੇ ਬਾਹਰ ਹੋਰ ਜਗ੍ਹਾ ਤੇ ਅੰਦੋਲਨ ਕਰਦੇ ਰਹਿੰਦੇ ਹੈਗੇ ਆ, ਔਰ ਹਰ ਤਰ੍ਹਾਂ ਦਾ ਉੱਥੇ ਪ੍ਰੋਟੈਸਟ ਹੈਗਾ। Bhagwant Mann ਨੂੰ ਕੋਈ ਫਰਕ ਨਹੀਂ ਪੈਂਦਾ, ਉਹਨੂੰ ਲੈਣਾ ਦੇਣਾ ਵੀ ਕੁਛ ਨਹੀਂ ਹੈਗਾ, ਉਹ ਘੁੰਮੀ ਜਾ ਰਿਹਾ ਆਪਣਾ ਇੱਧਰ ਉੱਧਰ। ਔਰ ਇਹਦੇ ਜਿਹੜੇ MLA ਆਉਂਦੇ ਹੈਗੇ, ਜਿਹੜੇ ਕਹਿੰਦੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਕਹੋ ਨਾਲ ਖੜ੍ਹੇ ਹੋ ਤਾਂ ਅੱਗੇ ਚੱਲੋ, ਮਰਜੀਵੜੇ ਬਣੋ ਔਰ ਹਰਿਆਣੇ ਦਾ ਬਾਰਡਰ ਖੁਲਵਾਓ। ਇਹ ਹੈ ਨਾਲ ਖੜ੍ਹੇ ਹੋਣ ਦੀ। ਤਾਂ ਇਹ ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ, ਜਿਸ ਤਰ੍ਹਾਂ ਕਿ ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਿਆ, Bhagwant Mann ਵਾਲੀ ਆਮ ਆਦਮੀ ਪਾਰਟੀ ਹੋ ਗਈ ਜਾਂ BJP ਹੋ ਗਿਆ, ਸਾਰੇ ਬੇਈਮਾਨ ਹੈਗੇ ਆ। ਇਹ ਤੁਹਾਡੇ ਨਾਲ ਕੋਈ ਨਹੀਂ ਖੜ੍ਹਾ ਹੈਗਾ। ਇਹ ਸਾਰੇ ਹੀ ਉੱਥੇ ਆਪਣੀਆਂ ਫੋਟੋਆਂ ਖਿਚਵਾ ਕੇ ਇਹ ਆਪਣੇ ਉਹਦੇ 'ਤੇ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੇ ਹੈਗੇ ਆ ਤਾਂ ਕਿ ਲੋਕੀ ਇਹਨਾਂ ਨੂੰ ਵੋਟਾਂ ਪਾਉਣ 27 ਦੇ ਵਿੱਚ। ਤਾਂ ਇਸ ਲਈ ਤੁਹਾਡੇ ਨਾਲ ਕੋਈ ਨਹੀਂ ਖੜ੍ਹਾ ਹੈਗਾ। ਜਿਹੜਾ ਵੀ ਕਹਿੰਦਾ ਤੁਹਾਡੇ ਨਾਲ ਖੜ੍ਹਾ ਹੈਗਾ, ਉਹਨੂੰ ਕਹੋ ਕਿ ਸਾਨੂੰ ਇੱਕ ਤਾਂ ਬਾਰਡਰ ਖੁਲਵਾ ਕੇ ਦੇਵੇ ਔਰ ਦੂਸਰਾ ਉੱਥੇ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰਨਾ ਸ਼ੁਰੂ ਕਰੇ, ਉੱਥੇ ਉਹ ਤੰਬੂ ਲਗਾ ਕੇ ਬਹਿ ਜਾਏ ਔਰ ਫਿਰ ਤੁਹਾਨੂੰ ਇੱਥੋਂ ਲੰਘਵਾ ਕੇ ਉੱਥੇ ਲੈ ਕੇ ਜਾਏ। ਔਰ ਜਿੰਨੀਆਂ ਬਾਕੀ ਦੀਆਂ ਜਿਹੜੀਆਂ ਤੁਸੀਂ ਕਹਿੰਦੇ ਹੋ ਤੁਹਾਡੇ ਨਾਲ ਹੈਗੀਆਂ ਜਥੇਬੰਦੀਆਂ ਪੂਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਨੂੰ ਵੀ ਕਹੋ ਕਿ ਅਲੱਗ-ਅਲੱਗ ਸਟੇਟਸ ਤੋਂ ਆ ਕੇ ਦਿੱਲੀ ਦੇ ਵਿੱਚ ਪਹੁੰਚੋ, ਦਿੱਲੀ ਦੇ ਵਿੱਚ ਪਰਮਾਨੈਂਟਲੀ ਪ੍ਰੋਟੈਸਟ ਕਰੋ, ਤਾਂ ਹੀ ਮੋਦੀ ਸੁਣੇਗਾ ਤੁਹਾਡੀ। ਉੱਥੇ ਲੱਖਾਂ ਲੋਕੀ ਇਕੱਠੇ ਹੋਣਗੇ ਤਾਂ ਹੀ ਮੋਦੀ ਤੁਹਾਡੀ ਗੱਲ ਸੁਣੇਗਾ।
ਤਾਂ ਇਹ ਤੁਸੀਂ ਕੋਈ ਇਹ you don't have to live in a fool's paradise. ਇੱਕ ਮੂਰਖਾਂ ਦੇ ਉਹਦੇ ਚ ਪੈਰਾਡਾਈਜ਼ ਦੇ ਵਿੱਚ ਰਹਿਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਕਿ ਵੀ ਇਹ ਸਾਡੇ ਨਾਲ ਬੜੀ ਸਕਸੈਸਫੁਲ ਹੋ ਰਿਹਾ ਔਰ ਮੋਦੀ ਸਾਡੇ ਨਾਲ ਗੱਲ ਕਰੇ। ਇਸ ਤਰ੍ਹਾਂ ਨਹੀਂ ਕਰੇਗਾ ਉਹ ਗੱਲ। ਔਰ ਪਿਛਲੇ ਮੈਂ ਇੱਕ ਹਫ਼ਤਾ ਪਹਿਲੇ ਵੀਡੀਓ ਪਾਇਆ ਸੀ ਕਿ MSP ਤਾਂ ਕਿਸੇ ਹਾਲਤ 'ਚ ਮਿਲ ਹੀ ਨਹੀਂ ਸਕਦਾ। ਉਹਦੇ ਵਿੱਚ ਮੈਂ ਕਈ ਕਾਰਨ ਦੱਸੇ ਸੀ ਕਿ ਜਿਹੜਾ ਸਭ ਤੋਂ ਪਹਿਲਾਂ WTO ਦਾ ਦਬਾਅ ਹੈਗਾ ਔਰ ਦੂਸਰਾ ਜਿਹੜੀ ਮੋਦੀ ਸਰਕਾਰ ਹੈਗੀ ਹੈ 200 ਲੱਖ ਕਰੋੜ ਰੁਪਏ ਦੇ ਕਰਜ਼ੇ ਹੇਠ ਹੈ। ਇਹ ਕਿਸੇ ਵੀ ਤਰ੍ਹਾਂ ਦਾ ਹੋਰ ਇਹ ਆਪਣੇ ਉੱਤੇ ਫਾਈਨੈਂਸ਼ੀਅਲ ਬਰਡਨ ਨਹੀਂ ਲੈ ਸਕਦੀ। MSP ਦਾ ਬੜਾ ਲੱਖਾਂ ਕਰੋੜ ਰੁਪਏ ਦਾ ਫਾਈਨੈਂਸ਼ੀਅਲ ਬਰਡਨ ਹੈਗਾ, ਤਾਂ ਉਹ ਨਹੀਂ ਲੈ ਸਕਦੇ ਉਹ। ਔਰ ਤੀਸਰੀ ਗੱਲ ਹੈਗੀ ਹੈ ਕਿ ਤੁਹਾਡਾ ਅੰਦੋਲਨ ਜਿਹੜਾ ਹੈਗਾ ਬਹੁਤ ਹੀ ਕਮਜ਼ੋਰ ਹੈ। ਇਹ ਜਿਹੜੇ ਐਕਟਿਵਿਸਟ ਹੈਗੇ ਆ ਪੰਜਾਬ ਦੇ ਸੋ ਕਾਲਡ ਐਕਟਿਵਿਸਟ, ਉਹ ਜਿਹੜੇ ਹੈਗੇ ਆ ਖਨੌਰੀ ਬਾਰਡਰ ਦੇ ਉੱਤੇ ਉਹਦੇ ਇਹ ਡੱਲੇਵਾਲ ਦੇ ਇਰਦ ਗਿਰਦ ਹੀ ਘੁੰਮੀ ਜਾ ਰਹੇ ਹੈਗੇ। ਉਹਨਾਂ ਨੂੰ ਮਰਜੀਵੜੇ ਬਣਾਓ ਔਰ ਉਹਨਾਂ ਨੂੰ ਕਹੋ ਕਿ ਇੱਥੋਂ ਸ਼ੰਭੂ ਬਾਰਡਰ ਤੋਂ ਅੱਗੇ ਦਿੱਲੀ ਵੱਲ ਨੂੰ ਲੰਘਣ ਦੇ ਵਿੱਚ ਤੁਹਾਡੀ ਮਦਦ ਕਰਨ। ਐਕਟਿਵਿਸਟ ਨੂੰ ਕਹੋ। ਉਹ ਡੱਲੇਵਾਲ ਦਾ ਕਦੀ ਪਹਿਰਾ ਰਾਤ ਨੂੰ ਦੇਈ ਜਾਂਦੇ ਆ, ਕਦੇ ਦਿਨੇ ਦੇਈ ਜਾਂਦੇ ਆ, ਕਦੀ ਉਹਦੀ ਮੰਜੀ ਦੇ ਇਰਦ ਗਿਰਦ ਘੁੰਮੀ ਜਾ ਰਹੇ ਹੈਗੇ। ਉਹਨਾਂ ਦਾ ਕੀ ਫਾਇਦਾ? ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਔਰ ਇਹ ਪੰਜਾਬ ਵਾਲਾ ਅੱਜ ਦਾ ਬੰਦ ਬਿਲਕੁਲ ਫੇਲ ਹੈਗਾ ਔਰ ਇਹਦਾ ਕੋਈ ਮਤਲਬ ਹੀ ਨਹੀਂ ਹੈਗਾ। ਤੁਸੀਂ ਜਿਹੜਾ ਵੀ ਬੰਦ ਕਰਨਾ, ਜਿਹੜਾ ਵੀ ਪ੍ਰੋਟੈਸਟ ਕਰਨਾ, ਉਹ ਦਿੱਲੀ ਦੇ ਅੰਦਰ ਜਿੰਨੀ ਦੇਰ ਤੱਕ ਨਹੀਂ ਹੋਏਗਾ, ਉਨੀ ਦੇਰ ਤੱਕ ਤੁਹਾਡੀਆਂ ਡਿਮਾਂਡਸ ਨੂੰ ਸੋਚੇਗਾ ਵੀ ਨਹੀਂ ਕੋਈ। ਮੰਨਣਾ ਤਾਂ ਦੂਰ ਦੀ ਗੱਲ ਹੈ, ਸੋਚੇਗਾ ਵੀ ਨਹੀਂ ਕੋਈ। ਤਾਂ ਇਸ ਲਈ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਤਾਂ ਮੈਂ ਹੋਰ ਜਿਹੜੇ ਵੀਡੀਓ ਪਾਏ ਹੈਗੇ ਇਹਦੇ ਨਾਲ ਰਿਲੇਟਡ, ਉਹਦੇ ਥੱਲੇ ਲਿੰਕ ਛੱਡਾਂਗਾ, ਉਹਨਾਂ ਨੂੰ ਵੀ ਤੁਸੀਂ ਦੇਖੋ ਧਿਆਨ ਦੇ ਨਾਲ ਔਰ ਇਹਦੇ ਨਾਲ ਜੋੜ ਕੇ ਦੇਖੋ ਕਿ ਮੈਂ ਕੀ ਕਹਿਣਾ ਚਾਹ ਰਿਹਾ ਹੈਗਾ ਵਾਂ। ਮੈਂ ਚਾਹੁੰਦਾ ਹੈਗਾ ਵਾਂ ਕਿ ਇਹਨਾਂ ਦਾ ਅੰਦੋਲਨ ਸਕਸੈਸਫੁਲ ਹੋਏ, ਸਫਲ ਹੋਣਾ, ਪਰ ਇਹਨਾਂ ਦਾ ਤਰੀਕਾ ਬਿਲਕੁਲ ਗਲਤ ਹੈ। ਤਾਂ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। Thanks for watching.